ਜਿਹੜਾ ਰਵਨੀਤ ਬਿੱਟੂ ਨੇ ਜਿਹੜਾ ਬਿਆਨ ਦਿੱਤਾ ਹੈ ਕਿ ਮੈਂ ਅੰਮ੍ਰਿਤਪਾਲ ਦੇ ਮਾਤਾ ਪਿਤਾ ਨਾਲ ਮੁਲਾਕਾਤ ਕਰਾਂਗਾ, ਇਹਦੇ ਮਾਇਨੇ ਕੀ ਕੱਢੇ ਜਾਣਗੇ?
ਸਭ ਤੋਂ ਪਹਿਲਾਂ ਤੇ ਆਪਣੇ ਦਰਸ਼ਕਾਂ ਦਾ ਫਿਰ ਇੱਕ ਵਾਰੀ ਮੈਂ ਵੀ ਸਵਾਗਤ ਕਰ ਦਿੰਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਔਰ ਜਿੱਥੋਂ ਤੱਕ ਰਹੀ ਗੱਲ ਖਬਰ ਦੀ, ਜੋ ਅਸੀਂ ਤੜਕੇ ਦੀਆਂ ਖਬਰਾਂ ਵਿੱਚ ਖਬਰਾਂ ਦੇ ਉੱਤੇ ਚਰਚਾ ਕਰਨ ਲੱਗੇ ਹਾਂ, ਉਸ ਦੇ ਵਿੱਚ ਪਹਿਲੀ ਖਬਰ ਜਿਹੜੀ ਕਿ ਸਾਰਿਆਂ ਨੇ ਕੱਲ੍ਹ ਤੱਕ ਰਵਨੀਤ ਸਿੰਘ ਬਿੱਟੂ ਦਾ ਬਿਆਨ ਆ ਜਿਹੜਾ ਸੁਣ ਲਿਆ ਹੋਵੇਗਾ, ਪੜ੍ਹ ਲਿਆ ਹੋਵੇਗਾ, ਕਿਉਂਕਿ ਉਹ ਇੱਕ ਪ੍ਰੈਸ ਕਾਨਫਰੰਸ ਪਹਿਲੀ ਵਾਰੀ ਜਦੋਂ ਤੋਂ ਉਹ ਕੇਂਦਰੀ ਰਾਜ ਮੰਤਰੀ ਬਣੇ ਨੇ, ਉਦੋਂ ਬਾਅਦ ਉਹ ਸਰਕਟ ਹਾਊਸ ਪੁੱਜੇ, ਪਹਿਲੀ ਵਾਰੀ ਉਹਨਾਂ ਨੇ ਸੰਬੋਧਨ ਕਰਨਾ ਸੀ ਤੇ ਮੀਡੀਆ ਦੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੇ ਦੱਸ ਦਿੱਤਾ ਕਿ ਉਹ ਸਿਆਸਤ ਹੁਣ ਕਰਨਗੇ ਕੀ। ਸਭ ਤੋਂ ਪਹਿਲਾਂ ਤੇ ਉਹਨਾਂ ਨੇ, ਕਿਉਂਕਿ ਜਦੋਂ ਘੇਰਿਆ ਗਿਆ ਸੀ ਉਹਨਾਂ ਨੂੰ ਪ੍ਰਚਾਰ ਦੇ ਦੌਰਾਨ, ਜਿਵੇਂ ਵੱਖ-ਵੱਖ ਭਾਜਪਾ ਦੇ ਉਮੀਦਵਾਰਾਂ ਨੂੰ ਘੇਰਿਆ ਗਿਆ, ਉਦੋਂ ਉਹ ਬੜੇ ਤਲਖੀ ਦੇ ਵਿੱਚ ਆ ਜਾਂਦੇ ਸੀ। ਉਦੋਂ ਖੁਦ ਉਹ ਗੱਲਾਂ ਕਰਦੇ ਹੁੰਦੇ ਸੀ ਕਿ ਅਸੀਂ ਡਿਬਰੂਗੜ੍ਹ ਵੀ ਭੇਜ ਇਹਨਾਂ ਨੂੰ ਭੇਜਣਾ ਚਾਹੀਦਾ, ਜਿਹੜੇ ਕਿਸਾਨ ਉਹਨਾਂ ਨੂੰ ਘੇਰ ਲੈਂਦੇ ਸੀ। ਗੁੱਸੇ ਵਿੱਚ ਆ ਕੇ ਬੜੇ ਤਲਖ ਭਰੇ ਬਿਆਨ ਉਹਨਾਂ ਨੇ ਦਿੱਤੇ, ਜਿਹਦਾ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜੇ ਨਤੀਜੇ ਵੀ ਉਹਨਾਂ ਦੇ ਉਲਟ ਆ ਗਏ। ਫਿਰ ਚਾਹੇ ਥੋੜ੍ਹੀਆਂ ਵੋਟਾਂ ਦੇ ਫਰਕ ਨਾਲ ਹਾਰੇ, ਪਰ ਖਮਿਆਜੇ ਉਹਨਾਂ ਗੱਲਾਂ ਦੇ ਭੁਗਤਣੇ ਪਏ ਜਿਹੜੇ ਚੋਣ ਪ੍ਰਚਾਰ ਦੇ ਦੌਰਾਨ ਪੁੱਠੇ ਸਿੱਧੇ ਬਿਆਨ ਦਿੱਤੇ ਗਏ ਰਵਨੀਤ ਸਿੰਘ ਬਿੱਟੂ ਵੱਲੋਂ। ਪਰ ਹੁਣ ਉਹ ਬਣ ਗਏ ਨੇ ਕੇਂਦਰੀ ਰਾਜ ਮੰਤਰੀ, ਰੁਤਬਾ ਵੀ ਵੱਡਾ ਹੋ ਗਿਆ ਸਿਆਸੀ ਤੌਰ ਦੇ ਉੱਤੇ ਤੇ ਜ਼ਿੰਮੇਵਾਰੀ ਵੀ ਵੱਡੀ ਹੋ ਗਈ। ਤੇ ਵੀਹ ਸੌ ਸਤਾਈ ਦੇ ਨਿਸ਼ਾਨੇ ਦੇ ਜਿਵੇਂ ਜੇ ਅਸੀਂ ਗੱਲ ਕਰੀਏ ਤਾਂ ਹੋ ਸਕਦਾ ਉਹ ਨਿਸ਼ਾਨੇ ਦੇ ਤਹਿਤ ਹੀ ਉਹਨਾਂ ਨੇ ਆਪਣੀ ਸਿਆਸਤ ਬਦਲੀ ਹੈ। ਹੁਣ ਰਵਨੀਤ ਸਿੰਘ ਬਿੱਟੂ ਜੋ ਜੋ ਬੋਲ ਰਹੇ ਨੇ, ਕਿ ਉਹ ਰਵਨੀਤ ਸਿੰਘ ਬਿੱਟੂ ਦੀ ਆਪਣੀ ਮਾਨਸਿਕਤਾ ਹੈ ਜਾਂ ਹਿਰਦੇ ਪਰਿਵਰਤਨ ਇੰਨੀ ਛੇਤੀ ਕਿਵੇਂ ਹੋ ਗਿਆ, ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਕੀ ਭਾਜਪਾ ਨੇ ਸਕ੍ਰਿਪਟ ਦਿੱਤੀ ਹੈ ਰਵਨੀਤ ਸਿੰਘ ਬਿੱਟੂ ਨੂੰ ਕਿ ਸਾਡੇ ਜ਼ਰੀਏ ਜਾਂ ਰਵਨੀਤ ਸਿੰਘ ਬਿੱਟੂ ਦੇ ਜ਼ਰੀਏ ਭਾਜਪਾ ਦਾ ਜਿਹੜਾ ਏਜੰਡਾ ਹੈ ਉਹ ਪੰਜਾਬ ਦੇ ਵਿੱਚ ਲਿਆਂਦਾ ਜਾਵੇ? ਜਿੱਥੇ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਕੁਝ ਗੱਲਾਂ ਨੂੰ, ਪੰਜਾਬ ਦੇ ਮੁੱਦਿਆਂ ਨੂੰ ਹੱਲ ਕਰਵਾਉਣ ਦੇ ਵਿੱਚ ਨਾ ਕਾਮਯਾਬ ਰਹੀ ਹੈ, ਕਿ ਉਹ ਰਵਨੀਤ ਸਿੰਘ ਬਿੱਟੂ ਦੇ ਜ਼ਰੀਏ ਉੱਥੇ ਹੱਲ ਕਰਵਾਉਣ ਦੀ ਗੱਲ ਤੋਰੀ ਜਾ ਰਹੀ ਹੈ? ਜਾਂ ਫਿਰ ਜਿੱਥੇ ਜਿੱਥੇ ਬਾਕੀ ਪਾਰਟੀਆਂ ਦੇ ਖਿਲਾਫ ਰੋਸ ਆ ਜਿਹੜਾ ਸਾਹਮਣੇ ਨਿਕਲ ਕੇ ਆਇਆ ਪੰਜਾਬ ਦੇ ਲੋਕਾਂ ਦਾ, ਪੰਜਾਬੀਆਂ ਦਾ, ਕਿ ਹੁਣ ਭਾਜਪਾ ਉਹ ਸਾਰੇ ਰੋਸ ਨੂੰ ਆਪਣੇ ਪ੍ਰਤੀ ਪਿਆਰ ਵਿੱਚ ਬਦਲਣਾ ਚਾਹੁੰਦੀ ਹੈ? ਇਹ ਜਿਹੜੀਆਂ ਜਿਹੜੀਆਂ ਵੀ ਰਣਨੀਤੀਆਂ ਅੱਗੇ ਅਪਣਾਈਆਂ ਜਾ ਰਹੀਆਂ ਨੇ, ਇਹ ਤਾਂ ਨਤੀਜੇ ਆਉਣਗੇ ਬਾਅਦ 'ਚ। ਪਰ ਜਿੱਥੋਂ ਤੱਕ ਰਹੀ ਗੱਲ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਨੂੰ ਮਿਲਣ ਦੀ, ਰਵਨੀਤ ਸਿੰਘ ਬਿੱਟੂ ਨੇ ਸਾਫ਼ ਕਿਹਾ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਮੰਗ ਕੀਤੀ ਹੈ ਕਿ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਆਵਾਜ਼ ਚੁੱਕਣ, ਮੁੱਦਾ ਚੁੱਕਣ। ਤਾਂ ਉਹ ਕਹਿੰਦੇ ਕਿਉਂ ਨਹੀਂ, ਮੈਂ ਤੇ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਨੂੰ ਮਿਲਣਾ ਵੀ ਚਾਹਾਂਗਾ ਔਰ ਮਿਲ ਕੇ ਇਹ ਵੀ ਗੱਲਬਾਤ ਕੀਤੀ ਜਾਏਗੀ ਔਰ ਕਿਵੇਂ ਉਹਨਾਂ ਦੀ ਰਿਹਾਈ ਸੰਭਵ ਹੋ ਸਕਦੀ ਹੈ ਅੰਮ੍ਰਿਤਪਾਲ ਸਿੰਘ ਦੀ ਤੇ ਸੰਬੰਧ ਨਾਲ ਜਿਹੜੇ ਉਸ ਦੇ ਸਾਥੀ ਨੇ, ਖਾਸ ਕਰਕੇ ਉਹਨਾਂ ਦੀ ਜਿਹੜੀ ਵਕਾਲਤ ਕਰਨ ਦੀ ਗੱਲ ਰਵਨੀਤ ਸਿੰਘ ਬਿੱਟੂ ਨੇ ਕਹੀ ਹੈ। ਹੁਣ ਇਹ ਗੱਲਾਂ ਰਵਨੀਤ ਸਿੰਘ ਬਿੱਟੂ ਦੀ ਵਿਚਾਰਧਾਰਾ ਜਿਹੜੀ ਕਿ ਉਹਨਾਂ ਦੇ ਕੇਂਦਰੀ ਰਾਜ ਮੰਤਰੀ ਬਣਨ ਤੋਂ ਪਹਿਲਾਂ ਸੀ, ਹਾਰਨ ਤੱਕ ਵੀ ਉਹਨਾਂ ਦੀ ਇਹ ਵਿਚਾਰਧਾਰਾ ਨਹੀਂ ਸੀ। ਜਦੋਂ ਹਾਰੇ ਸੀ ਉਦੋਂ ਤਾਂ ਉਹਨਾਂ ਨੇ ਪਿੰਡਾਂ ਵਾਲਿਆਂ ਨੂੰ ਸਿੱਧਾ ਹੀ ਕਹਿ ਦਿੱਤਾ ਸੀ ਕਿ ਹੁਣ ਲੈ ਲਿਓ, ਮੈਨੂੰ ਤਾਂ ਪਤਾ ਸੀ ਪਹਿਲਾਂ ਹੀ ਕਿ ਉੱਥੇ ਮੋਦੀ ਸਰਕਾਰ ਆ ਰਹੀ ਹੈ। ਹਾਲਾਂਕਿ ਕੱਲੀ ਭਾਜਪਾ ਨੂੰ ਬਹੁਮਤ ਨਹੀਂ ਮਿਲਿਆ ਉੱਥੇ, ਮਿਲੀ ਜੁਲੀ ਸਰਕਾਰ ਹੈ, ਐਨਡੀਏ ਦੀ ਸਰਕਾਰ ਹੈ। ਉਹ ਜ਼ਰੂਰ ਗੱਲ ਹੈ ਕਿ ਪ੍ਰਧਾਨ ਮੰਤਰੀ ਦੀ ਹੈਟ੍ਰਿਕ ਹੋ ਚੱਲੀ ਹੈ। ਉਦੋਂ ਰਵਨੀਤ ਸਿੰਘ ਬਿੱਟੂ ਹਾਰ ਕੇ ਵੀ ਤਲਖੀ ਭਰੇ ਬਿਆਨ ਦਿੰਦੇ ਸਨ। ਇੱਕ ਉਹਨਾਂ ਨੇ ਵੀਡੀਓ ਜਾਰੀ ਕੀਤਾ ਜਿਸ ਵਿੱਚ ਉਹਨਾਂ ਨੇ ਆਰਡੀਐਫ ਦੇ ਫੰਡ ਦੇ ਬਾਰੇ ਕਹਿ ਦਿੱਤਾ ਕਿ ਹੁਣ ਲੈ ਲਿਓ, ਜਾਂ ਨਾ ਲੈ ਕੇ ਵਿਖਾਓ, ਹੁਣ ਹੁਣ ਜੇ ਸਾਰ ਲਓਗੇ ਤਾਂ ਫਿਰ ਐਵੇਂ ਠੀਕ ਹੈ। ਇਸ ਤਰ੍ਹਾਂ ਦੀਆਂ ਉਹਨਾਂ ਨੇ ਗੱਲਾਂ ਕੀਤੀਆਂ। ਪਰ ਜਦੋਂ ਹੀ ਕੇਂਦਰੀ ਰਾਜ ਮੰਤਰੀ ਦਾ ਅਹੁਦਾ ਉਹਨਾਂ ਨੂੰ ਮਿਲ ਗਿਆ, ਅਹਿਮ ਮਿਨਿਸਟਰੀ ਦੇ ਵਿੱਚ ਉਹਨਾਂ ਨੂੰ ਸਹਿਯੋਗੀ ਉੱਥੇ ਕੇਂਦਰ ਸਰਕਾਰ 'ਚ ਬਣਾ ਲਿਆ ਗਿਆ, ਉਦੋਂ ਬਾਅਦ ਫਿਰ ਉਹਨਾਂ ਦੀ ਵਿਚਾਰਧਾਰਾ ਜਿਹੜੀ ਉਹ ਬਦਲ ਜਾਂਦੀ ਹੈ, ਚਾਹੇ ਉਹ ਕਿਸਾਨਾਂ ਦੇ ਪ੍ਰਤੀ ਹੈ, ਕਿਉਂਕਿ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਵੀ ਗੱਲ ਆਖੀ ਗਈ ਕਿ ਜਿਹੜੇ ਪੰਜਾਬ ਦੇ ਕਿਸਾਨ ਹੈ ਜਾਂ ਪੰਜਾਬ ਦੀ ਕਿਸਾਨੀ ਹੈ, ਜਵਾਨੀ ਹੈ, ਇਸ ਦੀ ਖਾਤਰ ਜਿੰਨੀ ਲੜਾਈ ਹੋ ਸਕਦੀ ਹੈ ਮੈਂ ਕੇਂਦਰ ਸਰਕਾਰ ਦੇ ਵਿੱਚ ਰਹਿ ਕੇ ਉਹ ਵੀ ਲੜਨੀ ਹੈ, ਮੁੱਦੇ ਹੱਲ ਵੀ ਕਰਵਾਉਣੇ ਹੈ, ਔਰ ਕਿਸਾਨਾਂ ਨੂੰ ਲੈ ਕੇ ਖਾਸ ਕਰਕੇ ਜਿੱਥੇ ਜਿੱਥੇ ਮੇਰੀ ਲੋੜ ਹੋਏਗੀ ਪੰਜਾਬ ਦੇ ਹਿੱਤ ਵਿੱਚ ਮੈਂ ਹਿੱਕ ਡਾਹ ਕੇ ਖੜ੍ਹਾ। ਇੱਕ ਇਹ ਗੱਲ ਦਾ ਦਾਅਵਾ ਕਰ ਦੇਣਾ, ਹਾਲਾਂਕਿ ਪਹਿਲਾਂ ਉਹ ਕਿਸਾਨਾਂ ਨੂੰ ਡਿਬਰੂਗੜ੍ਹ ਭੇਜਣ ਦੀਆਂ ਗੱਲਾਂ ਕਰ ਰਹੇ ਸੀ ਜਿਹੜੇ ਉਹਨਾਂ ਨੂੰ ਘੇਰਦੇ ਸੀ। ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਅੰਮ੍ਰਿਤਪਾਲ ਸਿੰਘ ਦੀ। ਹੁਣ ਅੰਮ੍ਰਿਤਪਾਲ ਸਿੰਘ ਤੇ ਜਦੋਂ ਐਨ ਐਸ ਏ ਲੱਗਾ ਸੀ, ਉਦੋਂ ਰਵਨੀਤ ਸਿੰਘ ਬਿੱਟੂ ਦਾ ਬਿਆਨ ਸਾਡੇ ਤਾਂ ਧਿਆਨ 'ਚ ਨਹੀਂ ਹੈ ਕਿ ਉਹ ਖੁੱਲ੍ਹ ਕੇ ਬੋਲੇ ਸੀ ਕਿ ਨਹੀਂ, ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ aam aadmi party ਦੀ ਸਰਕਾਰ ਵੱਲੋਂ ਕੇਂਦਰ ਦੇ ਨਾਲ ਮਿਲ ਕੇ, ਉਹ ਬਿਲਕੁਲ ਸਹੀ ਹੈ। ਉਦੋਂ ਇਹ ਜਿਹੜਾ ਆ ਬਹੁਤੇ ਲੀਡਰਾਂ ਨੇ ਤਾਂ ਚੁੱਪ ਹੀ ਧਾਰੀ ਰੱਖੀ ਸੀ ਕਿ ਚੁੱਪ 'ਚ ਹੀ ਭਲੀ ਹੈ, ਕਿਤੇ ਸਟੈਂਡ ਇੱਧਰ ਉੱਧਰ ਦਾ ਲੈ ਲਿਆ ਤਾਂ ਫਿਰ ਗਲਤ ਹੋ ਜਾਏ। ਕਈਆਂ ਨੇ ਉਸ ਨੂੰ ਐਪਰੀਸ਼ੀਏਟ ਵੀ ਕੀਤਾ ਕਿ ਵਧੀਆ ਕੀਤਾ, ਇਸੇ ਤਰ੍ਹਾਂ ਕਾਰਵਾਈ ਹੋਣੀ ਚਾਹੀਦੀ। ਬਹੁਤ ਥੋੜ੍ਹੇ ਲੀਡਰ ਸੀ ਕਾਂਗਰਸ ਪਾਰਟੀ ਦੇ ਵੀ, ਖਾਸ ਕਰਕੇ ਮੈਂ ਇੱਥੇ ਇਹ ਕਹਿਣਾ ਵੀ ਗਲਤ ਨਹੀਂ ਹੋਵੇਗਾ ਕਿ ਇਕਲੌਤੇ ਲੀਡਰ ਸੀ ਸੁਖਪਾਲ ਸਿੰਘ ਖਹਿਰਾ, ਜਿਸ ਨੇ ਐਨ ਐਸ ਏ ਨੂੰ ਆਪਣੇ ਚੋਣ ਪ੍ਰਚਾਰ ਦੇ ਦੌਰਾਨ ਵੀ ਭੰਡਿਆ ਔਰ ਜਦੋਂ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਤੇ ਲਗਾਇਆ ਗਿਆ ਉਦੋਂ ਵੀ ਭੰਡਿਆ। ਹੋਰ ਬਹੁਤੇ ਲੀਡਰਾਂ ਨੇ ਉਸ ਦੀ ਵਕਾਲਤ ਹੀ ਕੀਤੀ ਸੀ ਕਿ ਚਲੋ ਜੋ ਹੋਇਆ ਠੀਕ ਹੋਇਆ। ਹੁਣ ਰਵਨੀਤ ਸਿੰਘ ਬਿੱਟੂ ਵਰਗੇ ਲੀਡਰ ਜੇਕਰ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਵਾਉਣਾ ਚਾਹੁੰਦੇ ਨੇ, ਕਿਉਂਕਿ ਵੱਡਾ ਬਹੁਮਤ ਹੈ ਜਿਹੜਾ, ਜਾਂ ਇਹ ਕਹਿ ਲਓ ਵੱਡਾ ਮੈਂਡੇਟ ਹੈ ਜਿਹੜਾ, ਉਹ ਖਡੂਰ ਸਾਹਿਬ ਦੇ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਦੇ ਦਿੱਤਾ, ਤੇ ਜਦੋਂ ਲੋਕ ਹੀ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਵੋਟਰਾਂ ਦੇ ਹਿਸਾਬ ਵੋਟਾਂ ਦੇ ਹਿਸਾਬ ਨਾਲ ਲੋਕਤੰਤਰ ਦੇ ਢੰਗ ਨਾਲ ਜਿਹੜਾ ਚੁਣਿਆ ਗਿਆ ਐਮਪੀ ਹੈ, ਜੇਕਰ ਹਾਲੇ ਵੀ ਉਸ ਨੂੰ ਡਿਬਰੂਗੜ੍ਹ ਦੇ ਵਿੱਚ ਅਸਾਮ ਦੇ ਵਿੱਚ ਰੱਖਿਆ ਜਾਏਗਾ, ਸਵਾਲ ਤੇ ਵੱਡੇ ਖੜੇ ਹੁੰਦੇ ਨੇ। ਫਿਰ ਹੁਣ ਇੱਥੇ ਜ਼ਿੰਮੇਵਾਰੀ ਆ ਜਾਂਦੀ ਹੈ ਕਿ ਕੀ ਰਵਨੀਤ ਸਿੰਘ ਬਿੱਟੂ ਨੇ ਕੇਂਦਰ ਸਰਕਾਰ ਨੂੰ ਇਸ ਮਾਮਲੇ ਦੇ ਵਿੱਚ ਅੰਦਰ ਖਾਤੇ ਕੀ ਤਲਖ ਭਰੀ ਲੋੜ ਪਈ ਤਾਂ ਇਹ ਬੋਲ ਕੇ ਵਿਚਾਰਧਾਰਾ ਦੇ ਤੌਰ ਦੇ ਉੱਤੇ ਕੀ ਆਪਣੀ ਗੱਲ ਰੱਖ ਸਕਣਗੇ, ਜਾਂ ਫਿਰ ਭਾਜਪਾ ਦੇ ਅੰਦਰ ਮੀਟਿੰਗਾਂ ਦੇ ਵਿੱਚ ਗੱਲ ਕੁਝ ਹੋਰ ਕਰਨਗੇ, ਪੰਜਾਬ ਦੇ ਵਿੱਚ ਆ ਕੇ ਕੁਝ ਗੱਲ ਹੋਰ ਕਰਨਗੇ? ਕਿਉਂਕਿ aam aadmi party ਦੇ ਲੀਡਰਾਂ ਨੇ ਕੀਤਾ, aam aadmi party ਦੇ ਲੀਡਰਾਂ ਨੂੰ ਇੱਥੋਂ ਤੱਕ ਕਿ ਜਿਹੜੇ ਲੋਕ ਸਭਾ ਦੇ ਉਮੀਦਵਾਰ ਸਨ meet hayer, ਉਹਨਾਂ ਨੇ ਵੀ ਇੱਕ ਦਫਾ ਇਹ ਕਹਿ ਦਿੱਤਾ ਸੀ ਜਦੋਂ ਲੋਕਾਂ ਨੇ ਘੇਰ ਘੇਰ ਕੇ ਸਵਾਲ ਪੁੱਛੇ ਕਿ ਨੌਜਵਾਨਾਂ ਤੇ ਐਨ ਐਸ ਏ ਕਿਉਂ ਲਾਈ ਹੈ ਤੁਹਾਡੀ ਸਰਕਾਰ ਨੇ, ਤੇ ਉਹਨਾਂ ਨੇ ਸਿੱਧਾ ਕਹਿ ਦਿੱਤਾ, ਕਹਿੰਦੇ ਕਿ ਨਹੀਂ ਉਹ ਤੇ ਸੈਂਟਰ ਦਾ ਕੰਮ ਹੈ ਜੀ। ਪਰ ਉਹਨਾਂ ਨੇ ਉਹ ਗੁੰਮਰਾਹ ਕੀਤਾ ਉਹ ਬਿਆਨ ਦੇ ਕੇ। ਹਾਲਾਂਕਿ ਅੰਮ੍ਰਿਤਸਰ ਡਿਪਟੀ ਕਮਿਸ਼ਨਰ ਦੇ ਕਹਿਣ ਦੇ ਉੱਤੇ ਹੁਕਮਾਂ ਤੋਂ ਬਾਅਦ ਇਹ ਰੂਲ ਕਹਿੰਦੇ ਆ, ਨਿਯਮ ਕਹਿੰਦੇ ਆ, ਕਾਨੂੰਨ ਕਹਿੰਦਾ ਕਿ ਸੰਬੰਧਿਤ ਜਿਹੜੀ ਵੀ ਸੂਬੇ ਦੇ ਵਿੱਚ ਇਹ ਗਤੀਵਿਧੀ ਹੋ ਰਹੀ ਹੈ ਇਸ ਤਰ੍ਹਾਂ ਦੀ, ਜਿੱਥੇ ਲੱਗਦਾ ਕਿ ਐਨ ਐਸ ਏ ਲਗਾਇਆ ਜਾਣਾ ਚਾਹੀਦਾ ਹੈ ਨੈਸ਼ਨਲ ਸਿਕਿਉਰਿਟੀ ਐਕਟ, ਤਾਂ ਉੱਥੋਂ ਦੇ ਸੰਬੰਧਿਤ ਜਿਹੜੀ ਥਾਂ ਦੇ ਉੱਤੋਂ ਲਾਉਣਾ ਹੈ ਤਾਂ ਉਸ ਸੂਬੇ ਦੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੇ ਹੁਕਮਾਂ ਤੋਂ ਪਹਿਲਾਂ ਨਹੀਂ ਲੱਗਦਾ, ਉਹ ਹੁਕਮ ਜਾਰੀ ਕੀਤੇ ਜਾਂਦੇ ਨੇ। ਹੁਣ ਡਿਪਟੀ ਕਮਿਸ਼ਨਰ ਆਪਣੇ ਆਪ ਦੇ ਵਿੱਚ ਤਾਂ ਵੱਡੀ ਚੀਜ਼ ਹੈ ਨਹੀਂ, ਸਰਕਾਰ ਤੋਂ ਵੱਡਾ ਤਾਂ ਡਿਪਟੀ ਕਮਿਸ਼ਨਰ ਨਹੀਂ। ਪੰਜਾਬ ਦੇ ਵੱਖ-ਵੱਖ ਤੇਈ ਜ਼ਿਲ੍ਹਿਆਂ ਦੇ ਜਿਹੜੇ ਡਿਪਟੀ ਕਮਿਸ਼ਨਰ ਨੇ, ਉਹ ਕਿਸ ਦੇ ਹੁਕਮਾਂ ਤੇ ਕੰਮ ਕਰਦੇ ਨੇ? ਸੂਬਾ ਸਰਕਾਰ ਦੇ। ਜੇਕਰ ਮੁੱਖ ਮੰਤਰੀ ਜਿਸ ਤਰ੍ਹਾਂ ਚਾਹਣਗੇ, ਗ੍ਰਹਿ ਮੰਤਰੀ ਕਿਸ ਤਰ੍ਹਾਂ ਚਾਹਣਗੇ, ਜਾਂ ਫਿਰ ਸਮੁੱਚੀ ਸਰਕਾਰ ਦੀ ਵਿਚਾਰਧਾਰਾ ਕੀ ਹੈ, ਉਹ ਕੀ ਚਾਹੁੰਦੀ ਹੈ, ਉਸ ਤੇ ਕਹਿਣ ਦੇ ਉੱਤੇ ਲੱਗਦਾ। ਤੇ ਇਸ ਕਰਕੇ ਨਾ ਤਾਂ ਐਨ ਐਸ ਏ ਲਾਉਣ ਦੇ ਵਿੱਚ ਪੰਜਾਬ ਸਰਕਾਰ ਨੂੰ ਬਰੀ ਕੀਤਾ ਜਾ ਸਕਦਾ ਵੀ ਇਹ ਕਹਿ ਦਈਏ ਕਿ ਨਹੀਂ ਜੀ, ਇਹਨਾਂ ਦਾ ਕੋਈ ਕਸੂਰ ਨਹੀਂ ਐਨ ਐਸ ਏ ਲਾਉਣ ਲੱਗਿਆ, ਤੇ ਨਾ ਹੀ ਕੇਂਦਰ ਸਰਕਾਰ ਨੂੰ, ਕਿਉਂਕਿ ਕੇਂਦਰ ਸਰਕਾਰ ਦਾ ਵੀ ਉਦੋਂ ਇਹ ਬਿਆਨ ਆਇਆ ਸੀ ਕਿ ਸਾਡੇ ਤੋਂ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਖਿਲਾਫ ਜਿਹੜੀ ਵੀ ਕਾਰਵਾਈ ਜਾਂ ਲਾਅ ਨੂੰ ਮੇਨਟੇਨ ਕਰਨ ਦੀ ਉਦੋਂ ਜਿਹੜੀ ਦਿੱਤੀ ਗਈ ਇੱਕ ਉਦਾਹਰਨ ਜਾਂ ਹਵਾਲਾ ਦਿੱਤਾ ਗਿਆ ਕਿ ਜਿਹੜਾ ਜਿਹੜਾ ਪੰਜਾਬ ਸਰਕਾਰ ਨੇ ਸਾਡੇ ਤੋਂ ਸਹਿਯੋਗ ਮੰਗਿਆ, ਉਹ ਅਸੀਂ ਸਹਿਯੋਗ ਦਿੱਤਾ। ਉਦੋਂ ਸਭ ਨੂੰ ਯਾਦ ਹੋਣਾ ਕਿ ਮੁੱਖ ਮੰਤਰੀ bhagwant mann ਨੇ ਕੇਂਦਰੀ ਗ੍ਰਹਿ ਮੰਤਰੀ ਨਾਲ ਮੀਟਿੰਗ ਵੀ ਕੀਤੀ ਸੀ, amit shah ਦੇ ਨਾਲ, ਜਦੋਂ ਫਿਰ ਪੈਰਾ ਮਿਲਟਰੀ ਫੋਰਸਸ ਆ ਜਿਹੜੀਆਂ ਇੱਥੇ ਮੰਗਵਾਈਆਂ ਗਈਆਂ। ਉਦੋਂ ਵੱਖ-ਵੱਖ ਵਿਰੋਧੀ ਪਾਰਟੀਆਂ ਨੇ ਇਸ ਦਾ ਵਿਰੋਧ ਵੀ ਕੀਤਾ ਕਿ ਇੱਥੇ ਪੰਜਾਬ ਦੇ ਵਿੱਚ ਕਿਹੜਾ ਲਾਅ ਐਂਡ ਆਰਡਰ ਖਰਾਬ ਹੋ ਗਿਆ ਇੰਨਾ, ਜੇ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਨੇ ਅਜਨਾਲਾ ਥਾਣੇ ਦਾ ਜਿਹੜਾ ਉਹ ਕਾਂਡ ਹੋਇਆ ਸੀ ਕੀਤਾ ਵੀ ਸੀ, ਤੇ ਉਹ ਜਿਹੜੇ ਜਿਹੋ ਜਿਹਾ ਗੁਨਾਹ ਸੀ ਜਾਂ ਜਿਹੋ ਜਿਹਾ ਜੁਰਮ ਮੰਨਿਆ ਜਾਂਦਾ ਕਾਨੂੰਨ ਦੀ ਨਜ਼ਰ ਵਿੱਚ, ਉਸ ਦੇ ਉੱਤੇ ਕਾਰਵਾਈ ਕਰੋ, ਐਫ ਆਈ ਆਰ ਦਰਜ ਕਰਨੀ ਹੈ ਦਰਜ ਕਰੋ, ਜੇਕਰ ਜੇਲ੍ਹ ਵਿੱਚ ਵੀ ਭੇਜਣਾ ਹੈ ਜਾਂ ਕਾਨੂੰਨ ਦੇ ਮੁਤਾਬਕ ਜਿਹੜੀ ਧਾਰਾ ਲਾਈ ਜਾ ਸਕਦੀ ਹੈ, ਚਾਹੇ ਸੱਤ ਇਕਵੰਜਾ ਜਾਂ ਫਿਰ ਕੋਈ ਹੋਰ ਕਾਨੂੰਨ ਭੰਗ ਕਰਨ ਦੀ ਧਾਰਾ ਜਿਹੜੀ ਵੀ ਕਾਨੂੰਨ ਕਹਿੰਦਾ ਲੱਗਦੀ ਹੈ, ਉਹ ਲਾਓ ਤੇ ਜੇਲ੍ਹ ਭੇਜ ਦਿਓ। ਪਰ ਉਹ ਜੁਰਮ ਦੇ ਬਦਲੇ ਤੁਸੀਂ ਡਿਬਰੂਗੜ੍ਹ ਇੰਨੇ ਜ਼ਿਆਦਾ ਦੂਰ ਪੰਜਾਬ ਤੋਂ ਭੇਜ ਦਿਓ ਕਿ ਜਿੱਥੇ ਉਸਦੇ ਮਾਪੇ ਵੀ ਨਾ ਜਾ ਸਕਣ।
ਜੀ
ਉਸ ਤੋਂ ਬਾਅਦ ਫਿਰ ਇੱਕ ਗੱਲ ਹੋਰ ਕਿ ਮਾਪਿਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਉਦੋਂ ਜਦੋਂ ਪੰਜਾਬ ਸਰਕਾਰ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰ ਦਿੰਦੀ ਹੈ। ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਨੂੰ ਵੀ ਜੇਲ੍ਹ ਜਾਣਾ ਪੈਂਦਾ। ਉਹ ਵੱਖਰੀ ਗੱਲ ਹੈ ਕਿ ਬਾਅਦ ਵਿੱਚ ਉਹ ਬਾਹਰ ਆ ਜਾਂਦੇ ਆ ਜ਼ਮਾਨਤ ਤੇ। ਹੁਣ ਜਦੋਂ ਉਹਨਾਂ ਨੇ ਧਰਨਾ ਮੁਜ਼ਾਹਰਾ ਕੀਤਾ ਤੇ ਉਦੋਂ ਵੀ, ਕਿਉਂਕਿ ਮੀਡੀਆ ਵੀ ਜਦੋਂ ਗੱਲਬਾਤ ਕਰਦਾ ਸੀ ਅੰਮ੍ਰਿਤਪਾਲ ਸਿੰਘ ਦੇ ਮਸਲੇ ਦੇ ਉੱਤੇ, ਤੇ ਬਹੁਤਿਆਂ ਦੇ ਉਦੋਂ ਅਕਾਊਂਟ ਹੈ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਟਵਿੱਟਰ ਹੈਂਡਲ ਨੇ, ਉਹ ਉਹਨਾਂ ਉੱਤੇ ਰੋਕ ਲਗਾ ਦਿੱਤੀ ਗਈ ਪੰਜਾਬ ਸਰਕਾਰ ਦੇ ਕਹਿਣ ਤੇ। ਰੋਕ ਕਿਹਨੇ ਲਗਾਉਣੀ ਸੀ? ਸੈਂਟਰ ਸਰਕਾਰ ਨੇ। ਇਸੇ ਤਰ੍ਹਾਂ ਵੱਖ-ਵੱਖ ਚੈਨਲਾਂ ਉੱਤੇ ਵੀ ਕਾਰਵਾਈ ਕੀਤੀ ਗਈ। ਤਾਂ ਬੋਲਣ ਦੀ ਆਜ਼ਾਦੀ ਤੇ ਹਮਲਾ ਵੀ ਸੀ ਇੱਕ ਤਰ੍ਹਾਂ ਦਾ ਉਦੋਂ। ਪਰ ਹੁਣ ਜਦੋਂ ਅੰਮ੍ਰਿਤਪਾਲ ਸਿੰਘ ਦਾ, ਕਿਉਂਕਿ ਚੋਣਾਂ ਤੋਂ ਪਹਿਲਾਂ ਗੱਲ ਹੋਰ ਸੀ, ਜਦੋਂ ਐਮਪੀ ਬਣ ਗਏ ਹੁਣ ਗੱਲਾਂ ਬਦਲ ਗਈਆਂ ਨੇ, ਕਿਉਂਕਿ ਲੋਕਾਂ ਨੇ ਹੀ ਉੱਥੋਂ ਜਦੋਂ ਫਤਵਾ ਦੇ ਦਿੱਤਾ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ, ਤੇ ਹੁਣ ਰਵਨੀਤ ਸਿੰਘ ਬਿੱਟੂ ਨੇ ਜਿਹੜੀ ਆਪਣੀ ਵਿਚਾਰਧਾਰਾ ਬਦਲੀ ਹੈ, ਇਸ ਦੇ ਪਿੱਛੇ ਦਾ ਜਿਹੜਾ ਮਕਸਦ ਹੈ ਉਹ ਇੱਕ ਸੰਕੇਤ ਤਾਂ ਜ਼ਰੂਰ ਹੈ ਕਿ ਹੁਣ ਭਾਜਪਾ ਨੂੰ ਵੀ ਸ਼ਾਇਦ ਸਮਝ ਲੱਗ ਗਈ ਹੈ ਕਿ ਭਾਵੇਂ ਅਸੀਂ ਰਵਨੀਤ ਸਿੰਘ ਬਿੱਟੂ ਦੇ ਜ਼ਰੀਏ ਤੇ ਭਾਵੇਂ ਭਾਜਪਾ ਦੇ ਕਿਸੇ ਹੋਰ ਸਿੱਖ ਚਿਹਰੇ, ਲੀਡਰ ਜਾਂ ਆਗੂ ਦੇ ਜ਼ਰੀਏ ਅਜਿਹੇ ਮਸਲਿਆਂ ਦੇ ਵਿੱਚ ਆਪਣੀ ਦਿਲਚਸਪੀ ਦਿਖਾਉਣੀ ਸ਼ੁਰੂ ਕਰੀਏ, ਤਾਂ ਕਿ ਜਿਹੜਾ ਗੁੱਸਾ ਪੰਜਾਬ ਸਰਕਾਰ ਦੇ ਖਿਲਾਫ ਹੈ ਐਨ ਐਸ ਏ ਦੇ ਤਹਿਤ, ਉਹ ਸਾਡੇ ਪਿਆਰ ਦੇ ਵਿੱਚ ਬਦਲਣਾ ਚਾਹੀਦਾ। ਤੇ ਰਵਨੀਤ ਸਿੰਘ ਬਿੱਟੂ ਨੇ ਜਿਹੜੀ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ ਸਰਕਟ ਹਾਊਸ ਦੇ ਵਿੱਚ ਪਹਿਲੀ ਵਾਰੀ ਕੇਂਦਰੀ ਰਾਜ ਮੰਤਰੀ ਬਣਨ ਤੋਂ ਬਾਅਦ, ਤੇ ਉਸ ਦੇ ਵਿੱਚ ਦੋ ਧਿਰਾਂ ਨੂੰ ਆ ਜਿਹੜਾ ਸਾਹਮਣੇ ਰੱਖ ਕੇ, ਮੁੱਖ ਰੱਖ ਕੇ ਉਹਨਾਂ ਨੇ ਗੱਲਾਂ ਕੀਤੀਆਂ ਨੇ। ਹਾਲਾਂਕਿ ਗੱਲਾਂ ਹੋਰ ਵੀ ਬਹੁਤ ਕੀਤੀਆਂ, ਉਹਨਾਂ ਨੇ ਦਾਅਵਾ ਕੀਤਾ ਕਿ ਪੰਜਾਬ ਦੇ ਹਿੱਤ ਵਿੱਚ ਉਹ ਜਿੰਨਾ ਕੰਮ ਕਰ ਸਕਦੇ ਆ ਉਹ ਕਰਕੇ ਦਿਖਾਉਣਗੇ।
ਜੀ
ਹੁਣ ਵੀਹ ਸੌ ਸਤਾਈ ਦਾ ਕੀ ਨਿਸ਼ਾਨਾ ਇਸ ਪਿੱਛੇ ਕਿ ਅੰਮ੍ਰਿਤਪਾਲ ਸਿੰਘ ਜਿਸ ਤੇ ਐਨ ਐਸ ਏ ਲੱਗਾ ਸੀ, ਪਹਿਲਾਂ ਗੱਲਾਂ ਹੋਰ ਸੀ, ਹੁਣ ਗੱਲਾਂ ਹੋਰ ਹੋ ਗਈਆਂ। ਹੁਣ ਪਾਰਟੀ ਬਦਲਣ ਦੇ ਨਾਲ ਹਿਰਦੇ ਪਰਿਵਰਤਨ ਵੀ ਹੋ ਗਿਆ, ਪਰ ਖਾਸ ਕਰਕੇ ਜਦੋਂ ਦੀ ਕੇਂਦਰੀ ਰਾਜ ਮੰਤਰੀ ਦੀ ਕੁਰਸੀ ਮਿਲੀ ਹੈ, ਉਦੋਂ ਤੋਂ ਰਵਨੀਤ ਸਿੰਘ ਬਿੱਟੂ ਨੇ ਆਪਣੀ ਸਿਆਸਤ ਬਦਲਣੀ ਸ਼ੁਰੂ ਕਰ ਦਿੱਤੀ ਹੈ। ਤੇ ਹੁਣ ਇਸ ਇੱਥੇ ਇੱਕ ਗੱਲ ਦਾ ਹੋਰ ਜ਼ਿਕਰ ਕਰਨਾ ਬਣਦਾ ਹੈ ਕਿ ਜਿਹੜੇ ਨਿਧੜਕ ਸਿੰਘ ਬਰਾੜ ਨੇ, ਜਿਹੜੇ ਸਾਬਕਾ ਰਾਜ ਸੂਚਨਾ ਕਮਿਸ਼ਨਰ ਵੀ ਰਹਿ ਚੁੱਕੇ ਨੇ, ਭਾਜਪਾ ਦੇ ਸੀਨੀਅਰ ਆਗੂ ਦੇ ਤੌਰ ਤੇ ਵੀ ਨੇ ਨਿਧੜਕ ਸਿੰਘ ਬਰਾੜ, ਉਹਨਾਂ ਨੇ ਇਸ ਗੱਲ ਦੀ ਬੜੀ ਨਿਖੇਧੀ ਕੀਤੀ ਹੈ ਕੱਲ੍ਹ ਦੀ। ਇਹ ਵੀ ਚਰਚਾ ਦਾ ਵਿਸ਼ਾ ਬਣ ਗਿਆ, ਕਿਉਂਕਿ ਭਾਜਪਾ ਪ੍ਰਧਾਨ ਸੁਨੀਲ ਜਾਖੜ ਹਾਲੇ ਰਵਨੀਤ ਸਿੰਘ ਬਿੱਟੂ ਦੇ ਇਸ ਬਿਆਨ ਦੇ ਉੱਤੇ ਕੁਝ ਨਹੀਂ ਬੋਲੇ, ਉਹਨਾਂ ਨੇ ਕੋਈ ਸਿੱਧੀ ਟਿੱਪਣੀ ਨਹੀਂ ਕੀਤੀ। ਹਾਲਾਂਕਿ ਉਹ ਐਨ ਐਸ ਏ ਦੇ ਤਹਿਤ ਜਾਂ ਅੰਮ੍ਰਿਤਪਾਲ ਸਿੰਘ ਦੀ ਕਾਰਵਾਈ ਨੂੰ ਲੈ ਕੇ ਉਹਨਾਂ ਦੀਆਂ ਟਿੱਪਣੀਆਂ ਆਈਆਂ ਨੇ ਪਹਿਲਾਂ ਕਿ ਕਿਸ ਦੇ ਉਹ ਹੱਕ 'ਚ ਨੇ, ਕਿਸ ਦੇ ਖਿਲਾਫ ਨੇ।
ਨਾਲੇ ਨਾਲੇ ਸੰਦੀਪ, ਕੀ ਜਿਹੜੇ ਰਵਨੀਤ ਬਿੱਟੂ ਨੇ ਉਹਨਾਂ ਨੂੰ ਸੁਨੀਲ ਜਾਖੜ ਨਾਲ ਕੋਈ ਲੈਣਾ ਦੇਣਾ ਤੇ ਹੈ ਨਹੀਂ। ਉਹ ਤੇ ਅਗਲੇ ਕਹਿੰਦੇ ਨੇ ਮੇਰਾ ਯਾਰ ਤਾਂ ਅਮਿਤ ਸ਼ਾਹ ਹੈ, ਮੈਂ ਉਹਨਾਂ ਦੇ ਹਿਸਾਬ ਨਾਲ ਸਟੇਟਮੈਂਟ ਦੇਣੀ ਹੈ ਜਾਂ ਮੈਂ ਆਪਣੀ ਮਰਜ਼ੀ ਨਾਲ ਸਟੇਟਮੈਂਟ ਦੇਣੀ ਹੈ।
ਉਹ ਵੱਖਰੀ ਗੱਲ ਹੈ ਰਵਨੀਤ ਸਿੰਘ ਬਿੱਟੂ ਕੀ ਸੋਚਦੇ ਆ, ਉਹ ਕਿਸ ਨੂੰ ਆਪਣਾ ਜਿਗਰੀ ਯਾਰ ਮੰਨਦੇ ਆ ਜਾਂ ਕਿਸ ਨੂੰ ਆਪਣਾ ਸਿਆਸੀ ਯਾਰ ਮੰਨਦੇ ਆ। ਪਰ ਇਹ ਵੀ ਨਹੀਂ ਰਵਨੀਤ ਸਿੰਘ ਬਿੱਟੂ ਨੂੰ ਭੁੱਲਣਾ ਚਾਹੀਦਾ ਕਿ ਬੇਸ਼ੱਕ ਉਹਨਾਂ ਦਾ ਰੁਤਬਾ ਕੇਂਦਰ 'ਚ ਜਾ ਕੇ ਵੱਡਾ ਹੋ ਗਿਆ, ਪਰ ਭਾਜਪਾ ਪ੍ਰਧਾਨ ਜੋ ਪੰਜਾਬ ਸੂਬੇ ਦੇ ਨੇ ਸੁਨੀਲ ਜਾਖੜ, ਕਿਉਂਕਿ ਪਾਰਟੀ ਦੀ ਜਿਹੜੀ ਸੁਪਰੀਮ ਜ਼ਿੰਮੇਵਾਰੀ ਆ ਸੂਬੇ ਦੇ ਪ੍ਰਧਾਨ ਕੋਲ ਹੀ ਹੋਏਗੀ ਕਿਸ ਨੂੰ ਕਿਸ ਦੇ ਉੱਤੇ ਕੀ ਕਾਰਵਾਈ ਕਰਨੀ ਹੈ। ਪਰ ਇਹ ਸਾਰੇ ਜਾਣਦੇ ਨੇ ਕਿ ਹੁਣ ਰਵਨੀਤ ਸਿੰਘ ਬਿੱਟੂ ਦਾ ਜਿਹੜਾ ਰੁਤਬਾ ਹੋ ਗਿਆ ਕੇਂਦਰ ਦੇ ਵਿੱਚ, ਜਾਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜਿਵੇਂ ਚੋਣਾਂ ਤੋਂ ਪਹਿਲਾਂ ਪ੍ਰਚਾਰ ਕਰਦੇ ਦੌਰਾਨ ਵੱਡਾ ਬੰਦਾ ਬਣਾਉਣ ਦੀ ਗੱਲ ਆਖੀ ਸੀ, ਉਹ ਸਾਰੇ ਜਾਣਦੇ ਨੇ ਤੇ ਇਹ ਗੱਲ ਭਲੀ ਭਾਂਤ ਸੁਨੀਲ ਜਾਖੜ ਵੀ ਜਾਣਦੇ ਨੇ। ਪਰ ਉਹਨਾਂ ਦੀ ਇੱਕ ਆਡੀਓ ਜਿਹੜੀ ਲੀਕ ਹੋਈ ਸੀ, ਉਸ ਦੇ ਵਿੱਚ ਵੀ ਉਹ ਸੁਨੀਲ ਜਾਖੜ ਪ੍ਰਤੀ ਜਾਂ ਪਰਮਿੰਦਰ ਸਿੰਘ ਬਰਾੜ ਦੇ ਪਤੀ ਪ੍ਰਤੀ ਜਾਂ ਹੋਰ ਜਿਹੜੇ ਆਗੂ ਨੇ, ਚਾਹੇ ਕਾਂਗਰਸ ਦੇ ਸੀ ਚਾਹੇ ਭਾਜਪਾ ਦੇ, ਉਹ ਕਿਸ ਪ੍ਰਤੀ ਜਿਵੇਂ ਕਿਸ ਤਰ੍ਹਾਂ ਦੀ ਸ਼ਬਦਾਵਲੀ ਵਰਤ ਰਹੇ ਸੀ, ਉਹ ਵੀ ਸਾਰਿਆਂ ਦੇ ਸਾਹਮਣੇ ਹੈ। ਇੱਥੋਂ ਇੱਕ ਗੱਲ ਦਾ ਤਾਂ ਪਤਾ ਲੱਗਦਾ ਕਿ ਉਹ ਸੁਨੀਲ ਜਾਖੜ ਦੀ ਕਿੰਨੀ ਕੋਈ ਇੱਜ਼ਤ ਕਰਦੇ ਨੇ, ਕਿੰਨਾ ਮਾਣ ਸਤਿਕਾਰ ਦਿੰਦੇ ਨੇ। ਪਰ ਰਵਨੀਤ ਸਿੰਘ ਬਿੱਟੂ ਸੁਨੀਲ ਜਾਖੜ ਦੇ ਨਾਲ ਪ੍ਰੈਸ ਕਾਨਫਰੰਸ ਵੀ ਉਸ ਤੋਂ ਬਾਅਦ ਕਰ ਚੁੱਕੇ ਨੇ, ਜਦੋਂ ਪਹਿਲੀ ਵਾਰੀ ਹੈੱਡਕੁਆਰਟਰ ਭਾਜਪਾ ਦੇ ਜਿਹੜੇ ਉੱਥੇ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਹੋਰ ਵੀ ਵੱਖ-ਵੱਖ ਥਾਵਾਂ ਤੇ ਮੰਥਨ ਵੀ ਕੀਤਾ ਗਿਆ ਕਿ ਅਸੀਂ ਅੱਗੇ ਜ਼ਿਮਨੀ ਚੋਣ ਦੇ ਉੱਤੇ ਕਿਵੇਂ ਕੰਮ ਕਰਨਾ। ਰਵਨੀਤ ਸਿੰਘ ਬਿੱਟੂ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਬੈਠੇ ਸੀ। ਹੁਣ ਜਿਵੇਂ ਅਸੀਂ ਗੱਲ ਕਰ ਰਹੇ ਸੀ ਕਿ ਨਿਧੜਕ ਸਿੰਘ ਬਰਾੜ ਨੇ, ਚਾਹੇ ਉਹਨਾਂ ਦਾ ਪਾਰਟੀ ਦੇ ਵਿੱਚ ਕਿੰਨੀ ਕੁ ਅੰਦਰ ਪੁੱਛਗਿੱਛ ਹੈ ਨਹੀਂ ਹੈ, ਪਰ ਉਹਨਾਂ ਦਾ ਬਿਆਨ ਮਾਇਨੇ ਰੱਖਦਾ, ਕਿਉਂਕਿ ਰਵਨੀਤ ਸਿੰਘ ਬਿੱਟੂ ਦੇ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਨਾਲ ਕਰਨ ਵਾਲੀ ਜਿਹੜੀ ਮੁਲਾਕਾਤ ਹੈ ਨਾ, ਉਸ ਦੇ ਬਾਰੇ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਹੈ ਉਹ ਅਸੀਂ ਇੱਕ ਵਾਰੀ ਸਾਂਝਾ ਵੀ ਕਰ ਦਿੰਦੇ ਨੇ, ਜਿਸ ਵਿੱਚ ਉਹ ਕਹਿੰਦੇ ਨੇ ਕਿ ਜਿਹੜੇ ਖਡੂਰ ਸਾਹਿਬ ਤੋਂ ਐਮਪੀ ਨੇ dibrugarh jail 'ਚ ਬੰਦ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਨੂੰ ਮਿਲਣ ਦੇ ਜਾਣ ਦੇ ਬਿਆਨ ਮਗਰੋਂ ਭਾਜਪਾ ਦੇ ਸੀਨੀਅਰ ਆਗੂ ਤੇ ਬੁਲਾਰੇ ਸਾਬਕਾ ਰਾਜ ਸੂਚਨਾ ਕਮਿਸ਼ਨਰ ਨਿਧੜਕ ਸਿੰਘ ਬਰਾੜ ਇਸ ਦੀ ਨਿਖੇਧੀ ਕਰਦੇ ਨੇ ਔਰ ਉਹ ਕਹਿੰਦੇ ਨੇ ਕਿ ਬਿੱਟੂ ਵੱਲੋਂ ਭਾਜਪਾ ਦੀ ਵਿਚਾਰਧਾਰਾ ਦੇ ਉਲਟ ਅਜਿਹੇ ਬਿਆਨ ਦੇਣਾ ਸ਼ੋਭਾ ਨਹੀਂ ਦਿੰਦਾ। ਉਹਨਾਂ ਇਹ ਵੀ ਆਖਿਆ ਹੈ ਕਿ ਭਾਜਪਾ ਹਮੇਸ਼ਾ ਹੀ ਦੇਸ਼ ਵਿਰੋਧੀ ਤਾਕਤਾਂ ਖਿਲਾਫ ਸਖਤ ਫੈਸਲੇ ਲੈਣ ਵਾਲੀ ਪਾਰਟੀ ਰਹੀ ਹੈ। ਉਹਨਾਂ ਪਾਰਟੀ ਹਾਈ ਕਮਾਨ ਨੂੰ ਵੀ ਇਸ ਬਿਆਨ ਉੱਤੇ ਨੋਟਿਸ ਲੈਣ ਦੀ ਮੰਗ ਕੀਤੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਭਾਜਪਾ ਦੀ ਵਿਚਾਰਧਾਰਾ ਕੀ ਕਹਿੰਦੀ ਹੈ, ਉਹ ਉਹਨਾਂ ਦੇ ਇੱਕ ਆਗੂ ਨੇ ਮੋਹਰ ਲਾ ਦਿੱਤੀ ਹੈ ਕਿ ਇਹ ਸਾਡੀ ਵਿਚਾਰਧਾਰਾ ਨਾਲ ਮੈਚ ਨਹੀਂ ਕਰਦਾ, ਮੇਲ ਨਹੀਂ ਖਾਂਦਾ ਜੋ ਰਵਨੀਤ ਸਿੰਘ ਬਿੱਟੂ ਕਹਿ ਰਹੇ ਨੇ। ਹੁਣ ਰਵਨੀਤ ਸਿੰਘ ਬਿੱਟੂ ਆਪਣੀ ਮਰਜ਼ੀ ਨਾਲ ਤਾਂ ਕਹਿ ਨਹੀਂ ਰਹੇ, ਉਹਨਾਂ ਨੇ ਬੇਸ਼ੱਕ ਕਿਹਾ ਕਿ ਇਸ ਦੇ ਵਿੱਚ ਮੈਂ ਹਾਈ ਕਮਾਂਡ ਨੂੰ ਗੁਜ਼ਾਰਿਸ਼ ਕਰਦਾ ਕਿ ਇਸ ਦੇ ਉੱਤੇ ਸਖਤ ਨੋਟਿਸ ਲੈਣ, ਪਰ ਨਿਧੜਕ ਸਿੰਘ ਬਰਾੜ ਨੂੰ ਵੀ ਸ਼ਾਇਦ ਇਸ ਗੱਲ ਦਾ ਅੰਦਾਜ਼ਾ ਨਾ ਹੋਵੇ ਕਿ ਰਵਨੀਤ ਸਿੰਘ ਬਿੱਟੂ ਨੇ ਕੋਈ ਆਪਣੇ ਕੋਲੋਂ ਨਹੀਂ ਗੱਲਾਂ ਕਹਿ ਦਿੱਤੀਆਂ, ਹਾਈ ਕਮਾਂਡ ਤੋਂ ਇਸ਼ਾਰਾ ਸੀ, ਹਰੀ ਝੰਡੀ ਸੀ, ਤਾਂ ਹੀ ਰਵਨੀਤ ਸਿੰਘ ਬਿੱਟੂ ਨੇ ਗੱਲਾਂ ਕਹੀਆਂ ਨੇ, ਆਪਣੇ ਕੋਲੋਂ ਨਹੀਂ ਕਹਿ ਦਿੱਤੀਆਂ। ਜਾਂ ਰਵਨੀਤ ਸਿੰਘ ਬਿੱਟੂ ਨੂੰ ਇੰਨੀ ਛੇਤੀ ਨਹੀਂ ਪਾਰਟੀ ਦਾ ਗਿਆਨ ਹੋ ਗਿਆ ਕਿ ਉਹ ਆਪਣੇ ਕੋਲੋਂ ਹੀ ਕੁਝ ਵੀ ਕਹਿ ਦੇਣ, ਕਿਉਂਕਿ ਦਿੱਲੀ ਦੇ ਵਿੱਚ ਹੋਈਆਂ ਬੈਠਕਾਂ ਦੇ ਵਿੱਚ ਸਭ ਕੁਝ ਤੈਅ ਹੋ ਜਾਂਦਾ ਕਿ ਪੰਜਾਬ ਦੇ ਵਿੱਚ ਜਾਂ ਕਿਸੇ ਹੋਰ ਸੂਬੇ ਵਿੱਚ ਜਾ ਕੇ ਸਿਆਸਤ ਕੀ ਕਰਨੀ ਹੈ। ਭਾਜਪਾ ਖਾਸ ਕਰਕੇ ਇਸ ਕੰਮ ਵਿੱਚ ਬੜੀ ਨਿਪੁੰਨ ਹੈ। ਉਹਦੇ ਵਿੱਚ ਕਾਂਗਰਸ ਪਾਰਟੀ ਦੇ ਵਾਂਗ, ਕਾਂਗਰਸ ਦੀ ਉਦਾਹਰਨ ਤਾਂ ਦੇ ਰਹੇ ਹਾਂ ਕਿਉਂਕਿ ਖਲਾਰਾ ਬਹੁਤ ਰਹਿੰਦਾ ਉੱਥੇ। ਦਿੱਲੀ ਵਿੱਚ ਵਿੱਚ ਵੀ ਪਹਿਲਾਂ ਜਿਹੜੀ ਰੁਕਾਵਟਾਂ ਵਾਲੇ ਬਿਆਨ ਦਿੰਦੇ ਰਹੇ ਆ, ਉਸ ਤੋਂ ਵੀ ਉਹ ਪਾਸਾ ਵੱਟ ਲਿਆ ਉਹਨਾਂ ਨੇ। ਬੰਦੀ ਸਿੰਘਾਂ ਵਾਲੇ ਮਸਲੇ 'ਚ ਵੀ ਕਹਿ ਦਿੱਤਾ ਕਿ ਕਾਨੂੰਨ ਦੇ ਮੁਤਾਬਕ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਹਾਲਾਂਕਿ ਪਹਿਲਾਂ ਰਵਨੀਤ ਸਿੰਘ ਬਿੱਟੂ ਦੇ ਅਜਿਹੇ ਬਿਆਨ ਬਹੁਤ ਘੱਟ ਦੇਖਣ ਨੂੰ ਮਿਲਿਆ, ਇੱਕੋ ਦਫਾ ਮਿਲੇ ਸੀ ਜਦੋਂ ਉਹਨਾਂ ਨੇ ਆਖਿਆ ਸੀ, ਉਹ ਵੀ ਇਹ ਨਹੀਂ ਕਿ ਉਹਨਾਂ ਨੇ ਵਕਾਲਤ ਕੀਤੀ ਸੀ, ਉਹਨਾਂ ਨੇ ਕਿਹਾ ਸੀ ਕਿ ਜੇ ਤਿੰਨ ਖੇਤੀ ਕਾਨੂੰਨ ਮੋਦੀ ਸਰਕਾਰ ਰੱਦ ਕਰਦੀ ਹੈ, ਭਾਜਪਾ ਸਰਕਾਰ, ਤਾਂ ਉਸ ਤੋਂ ਬਾਅਦ ਉਹ ਬੰਦੀ ਸਿੰਘਾਂ ਦੀ ਰਿਹਾਈ ਵਾਲੇ ਮਾਮਲੇ ਦੇ ਵਿੱਚ ਕਿਤੇ ਨਹੀਂ ਬੋਲਣਗੇ ਕਿ ਉਹਨਾਂ ਦੀ ਰਿਹਾਈ ਕਿਉਂ ਹੋ ਰਹੀ ਹੈ, ਚਾਹੇ ਉਹ ਬਲਵੰਤ ਸਿੰਘ ਰਾਜੋਆਣਾ ਹੈ ਜਾਂ ਕੋਈ ਹੋਰ ਨੇ, ਕਿਉਂਕਿ ਜਿੰਨੇ ਵੀ ਬੰਦੀ ਸਿੰਘ ਹੈ ਉਹ ਕਿਹੜੇ ਮਸਲੇ ਕਰਕੇ ਔਰ ਕਿਵੇਂ ਗਏ ਆ ਜੇਲ੍ਹ ਦੇ ਵਿੱਚ ਸਾਰੇ ਜਾਣਦੇ ਆ। ਰਵਨੀਤ ਸਿੰਘ ਬਿੱਟੂ ਪਹਿਲਾਂ ਖਿਲਾਫਤ ਕਰਦੇ ਰਹੇ ਆ, ਪਰ ਹੁਣ ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਜਿਹੜਾ ਕਾਨੂੰਨ ਨੂੰ ਮੰਨਦਾ ਹੈ, ਭਾਰਤੀ ਸੰਵਿਧਾਨ ਦੇ ਮੁਤਾਬਕ ਚੱਲਦਾ ਹੈ ਔਰ ਸਜ਼ਾਵਾਂ ਪੂਰੀਆਂ ਕਰ ਚੁੱਕਾ ਹੈ, ਉਸ ਦੇ ਵਿੱਚੋਂ ਕੋਈ ਵੀ ਅਜਿਹਾ ਬਿਆਨ ਨਹੀਂ ਦਾਗਣਗੇ, ਕੋਈ ਅਜਿਹੀ ਰੁਕਾਵਟ ਪੈਦਾ ਨਹੀਂ ਕਰਨਗੇ ਜਿਹੜੀ ਕਾਨੂੰਨ ਦੇ ਰਾਹ ਵਿੱਚ ਜਾਂ ਸਿਆਸੀ ਤੌਰ ਤੇ ਫੈਸਲਾ ਲੈਣ ਦੇ ਵਿੱਚ ਅੜਿੱਕਾ ਬਣੇ। ਤਾਂ ਹੁਣ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਕਾਨੂੰਨ ਦੇ ਅੰਦਰ ਰਹਿ ਕੇ ਚੱਲਣ ਵਾਲੇ ਜਿਹੜੇ ਲੋਕ ਨੇ, ਜੇਕਰ ਅੰਮ੍ਰਿਤਪਾਲ ਸਿੰਘ ਵੀ ਸੰਵਿਧਾਨ ਦੇ ਮੁਤਾਬਕ ਹੁਣ ਸਹੁੰ ਚੁੱਕਣ ਨੂੰ ਤਿਆਰ ਬੈਠੇ ਨੇ ਬਤੌਰ ਮੈਂਬਰ ਪਾਰਲੀਮੈਂਟ, ਤਾਂ ਫਿਰ ਉਸ ਦੇ ਵਿੱਚ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈ ਔਰ ਅੰਮ੍ਰਿਤਪਾਲ ਸਿੰਘ ਦੇ ਉਹ ਮਾਪਿਆਂ ਦੇ ਨਾਲ ਮੁਲਾਕਾਤ ਕਰਨਗੇ। ਉਹਨਾਂ ਨੇ ਇਹ ਵੀ ਆਖਿਆ, ਚਾਹੇ ਉਹ ਮੇਰੇ ਕੋਲ ਆ ਜਾਣ, ਚਾਹੇ ਮੈਨੂੰ ਉਹਨਾਂ ਕੋਲ ਜਾਣਾ ਪਵੇ, ਉਹ ਮੁਲਾਕਾਤ ਕਰਕੇ ਇਸ ਮਸਲੇ ਦੇ ਉੱਤੇ ਗੱਲਬਾਤ ਵੀ ਕਰਨਗੇ ਔਰ ਨਾਲ ਹੀ ਜਿਹੜਾ ਕੀ ਹੈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਵੀ ਜਿਹੜਾ ਵੀ ਉਹਨਾਂ ਨੂੰ ਜ਼ੋਰ ਲਾਉਣਾ ਪਿਆ ਉਹ ਵੀ ਜ਼ਰੂਰ ਲਾਉਣਗੇ, ਉਹ ਵੀ ਵਕਾਲਤ ਕਰਨਗੇ। ਇਹ ਗੱਲਾਂ ਰਵਨੀਤ ਸਿੰਘ ਬਿੱਟੂ ਨੇ ਜਿਹੜੀਆਂ ਆਖੀਆਂ ਨੇ, ਇਸ ਦੇ ਸਿਆਸੀ ਤੌਰ ਦੇ ਉੱਤੇ ਬਹੁਤ ਵੱਡੇ ਮਾਇਨੇ ਹੈ।
ਜਿਵੇਂ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ ਵੱਖ-ਵੱਖ ਧਿਰਾਂ ਨੇ ਜਿਹੜੀ ਹੈ ਉਹ ਸ਼ੁਰੂ ਕਰ ਪੈਰਵੀ ਸ਼ੁਰੂ ਕਰ ਦਿੱਤੀ ਹੈ। ਕਦੀ ਅਮਰੀਕਾ ਤੋਂ ਆਵਾਜ਼ ਬਾਹਰ ਆਉਂਦੀ ਹੈ ਵੀ ਉਹਨੂੰ ਬਾਹਰ ਕੱਢਿਆ ਜਾਵੇ, ਕਦੀ ਇੱਥੋਂ ਆਪਣਾ ਜਿਹੜੀ ਪੰਜਾਬ ਦੇ ਵਿੱਚੋਂ ਕਾਫੀ ਜਿਹੜੇ ਸਿਆਸਤਦਾਨ ਨੇ ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ, ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਹੈਗਾ ਕਿ ਕੋਈ ਹੁਣ ਮਾਹੌਲ ਬਣਾਇਆ ਜਾ ਰਿਹਾ ਹੈ ਅੰਮ੍ਰਿਤਪਾਲ ਨੂੰ ਬਾਹਰ ਕੱਢਣ ਦਾ। ਤੁਹਾਨੂੰ ਲੱਗਦਾ ਹੈਗਾ ਵੀ ਅੰਮ੍ਰਿਤਪਾਲ ਦੇ ਬਾਹਰ ਆਉਣ ਦੇ ਜਿਹੜੇ ਚਾਂਸ ਨੇ ਉਹ ਜਲਦੀ ਹੋ ਸਕਦੇ ਨੇ, ਸੰਭਵ ਜਲਦੀ ਹੋ ਸਕਦਾ?
ਆ ਬਿਲਕੁਲ, ਜਿਵੇਂ ਜਿਹੜੇ ਹਿਸਾਬ ਦੇ ਨਾਲ ਲੋਕਾਂ ਨੂੰ ਫਤਵਾ ਲੋਕਾਂ ਨੇ ਦੇ ਦਿੱਤਾ ਹੈ, ਕਿਉਂਕਿ ਸਭ ਤੋਂ ਵੱਡੀ ਲੀਡ ਦੇ ਨਾਲ ਜੇਕਰ ਕੋਈ ਜਿੱਤਿਆ ਪੰਜਾਬ ਦੇ ਅੰਦਰ ਮੈਂਬਰ ਪਾਰਲੀਮੈਂਟ, ਸਾਰੇ ਜਾਣਦੇ ਆ ਇੱਕ ਲੱਖ ਸਤਾਨਵੇਂ ਹਜ਼ਾਰ ਕੁਝ ਵੋਟਾਂ ਦੇ ਉੱਤੇ ਅੰਮ੍ਰਿਤਪਾਲ ਸਿੰਘ ਨੂੰ ਲੀਡ ਮਿਲੀ ਹੈ। ਤੇ ਅੰਮ੍ਰਿਤਪਾਲ ਸਿੰਘ ਦਾ ਲੀਡ ਮਿਲਣਾ ਮਤਲਬ ਸਾਫ਼ ਹੈ ਕਿ ਲੋਕ ਆ ਜਿਹੜੇ ਉੱਥੋਂ ਦੇ ਸਥਾਨਕ, ਉਹ ਤਾਂ ਚਾਹੁੰਦੇ ਆ, ਬਾਕੀ ਪਾਰਟੀਆਂ ਤੋਂ ਅੱਕੇ ਸੀ, ਇਸੇ ਕਰਕੇ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਵੱਡੀ ਗਿਣਤੀ 'ਚ ਲੋਕਾਂ ਨੇ ਵੋਟਾਂ ਵੀ ਪਾਈਆਂ, ਜਿਤਾਇਆ। ਜਿਸ ਹਿਸਾਬ ਦੇ ਨਾਲ ਚਾਹੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੱਲ ਕਰੀਏ, ਚਾਹੇ ਭਾਰਤ ਦੇ ਅੰਦਰ, ਪੰਜਾਬ ਦੇ ਅੰਦਰ, ਸਥਾਨਕ ਲੋਕਾਂ ਦੇ ਅੰਦਰ, ਪੰਜਾਬੀਆਂ ਦੇ ਅੰਦਰ ਇਸ ਗੱਲ ਦੀ ਨੂੰ ਲੈ ਕੇ ਬੜੀ ਪੁਰਜ਼ੋਰ ਮੰਗ ਉੱਠਦੀ ਰਹਿੰਦੀ ਹੈ ਕਈ ਥਾਵਾਂ ਦੇ ਉੱਤੋਂ ਕਿ ਅੰਮ੍ਰਿਤਪਾਲ ਸਿੰਘ ਦੀ ਹੁਣ ਰਿਹਾਈ ਹੋਣੀ ਚਾਹੀਦੀ ਹੈ, ਜਦੋਂ ਉਸਨੇ ਸੰਵਿਧਾਨ ਹੀ ਮੰਨ ਲਿਆ। ਬੇਸ਼ੱਕ ਅੰਮ੍ਰਿਤਪਾਲ ਸਿੰਘ ਦਾ ਵੀ ਹਿਰਦੇ ਪਰਿਵਰਤਨ ਹੋਇਆ, ਕਿਉਂਕਿ ਪਹਿਲਾਂ ਉਹਨਾਂ ਨੇ ਆਖਿਆ ਸੀ ਕਿ ਉਹ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਜਿਹੜੇ ਆ ਉਹ ਮੰਨਦੇ ਨਹੀਂ ਜਾਂ ਚੱਲਦੇ ਨਹੀਂ, ਔਰ ਉਹਨਾਂ ਨੇ ਜਿਹੜੀਆਂ ਗਤੀਵਿਧੀਆਂ ਕੀਤੀਆਂ, ਉਹਨਾਂ ਨੇ ਭਾਰਤ ਦੇ ਜਿਹੜੇ ਪਾਸਪੋਰਟ ਨੂੰ ਵੀ ਇੱਕ ਦਸਤਾਵੇਜ਼ੀ ਮਹਿਜ ਦੱਸਿਆ ਸੀ, ਹੋਰ ਇਸ ਦਾ ਕੋਈ ਕਹਿੰਦੇ ਵਜੂਦ ਨਹੀਂ। ਪਰ ਉਹ ਸਾਰੀਆਂ ਗੱਲਾਂ ਤੋਂ ਪਲਟ ਗਏ ਆ, ਬਦਲ ਗਏ ਆ। ਔਰ ਜਦੋਂ ਇਹਨਾਂ ਨੂੰ ਸਵਾਲ ਵੀ ਕੀਤਾ ਗਿਆ ਸੀ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਨੂੰ, ਆਪਾਂ ਵੀ ਇੰਟਰਵਿਊ ਦੇ ਵਿੱਚ ਪੁੱਛਿਆ ਕਿ ਪਹਿਲਾਂ ਸੰਵਿਧਾਨ ਬਾਰੇ ਕੋਈ ਹੋਰ ਰਾਏ ਸੀ, ਹੁਣ ਕੁਝ ਹੋਰ ਹੋ ਗਈ ਹੈ, ਤਾਂ ਉਹਨਾਂ ਨੇ ਆਖਿਆ ਕਿ ਸਾਡੇ ਕੋਲ ਕੋਈ ਚਾਰਾ ਨਹੀਂ ਸੀ ਬਚਿਆ ਸਾਡੇ ਪੁੱਤਰ ਨੂੰ ਜਾਂ ਉਸ ਦੇ ਸਾਥੀਆਂ ਨੂੰ ਬਾਹਰ ਲਿਆਉਣ ਦੀ ਖਾਤਰ। ਸਾਡੇ ਕੋਲ ਇੱਕੋ ਹੀ ਚਾਰਾ ਸੀ ਕਿ ਉਸ ਨੂੰ ਚੋਣ ਲੜਾਈ ਜਾਵੇ ਔਰ ਚੋਣ ਲੜਾ ਕੇ ਜੇਕਰ ਉਹ ਜਿੱਤਦੇ ਨੇ ਤੇ ਉਸ ਤੋਂ ਬਾਅਦ ਉਸ ਨੂੰ ਬਾਹਰ ਕਢਾਉਣਾ ਹੈ। ਹਾਲਾਂਕਿ ਕਾਨੂੰਨੀ ਪੱਖ ਵੇਖਿਆ ਜਾਵੇ ਇਸ ਗੱਲ ਦਾ ਤੇ ਬਹੁਤ ਹੀ ਸੀਨੀਅਰ ਐਡਵੋਕੇਟ ਨੇ ਜਿਹੜੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ, A B C Punjab ਦੇ ਉੱਤੇ ਉਹਨਾਂ ਦਾ ਆਪਾਂ ਇੰਟਰਵਿਊ ਵੀ ਕੀਤਾ, ਆਰ ਐਸ ਬੈਂਸ ਸਾਹਿਬ, ਉਹਨਾਂ ਨੇ ਵੀ ਇਸ ਗੱਲ ਦੀ ਆਖੀ ਗੱਲ ਆਖੀ ਹੈ ਕਿ ਜੇਕਰ ਇਹ ਨਿਯਮ ਜਿਹੜੇ ਕਹਿੰਦੇ ਆ, ਉਹ ਜ਼ਰੂਰੀ ਨਹੀਂ ਹੈ ਕਿ ਜਿਹੜਾ ਜਿੱਤ ਜਾਂਦਾ ਉਸ ਨੂੰ ਬਾਹਰ ਕੱਢਿਆ ਹੀ ਜਾਏਗਾ। ਉਸ ਦੇ ਬਾਰੇ ਜਿਹੜੀ ਇੱਕ ਚਿੱਠੀ ਲਿਖੀ ਜਾਂਦੀ ਹੈ, ਜਿਹੜਾ ਬਤੌਰ ਐਮਪੀ ਜੇਲ੍ਹ ਦੇ ਵਿੱਚ ਬੰਦ ਹੁੰਦਾ। ਹੁਣ ਦੋ ਐਮਪੀ ਨੇ, ਇੱਕ ਉਹ ਇੰਜੀਨੀਅਰ ਜਿਹੜੇ ਰਾਸ਼ਦ ਨੇ ਕਸ਼ਮੀਰ ਦੇ ਅੰਦਰ, ਔਰ ਦੂਸਰੇ ਪਾਸੇ ਜਿਹੜੇ ਇੱਧਰ ਅੰਮ੍ਰਿਤਪਾਲ ਸਿੰਘ ਨੇ ਜਿਹੜੇ ਕਿ ਡਿਬਰੂਗੜ੍ਹ 'ਚ ਬੰਦ ਨੇ, ਇੱਕ ਤਿਹਾੜ ਜੇਲ੍ਹ 'ਚ ਬੰਦ ਹੈ। ਹੁਣ ਇਹ ਚਿੱਠੀ ਲਿਖਣਗੇ ਜਿਹੜੇ ਸਪੀਕਰ ਨੂੰ, ਉਸ ਤੋਂ ਬਾਅਦ ਸਪੀਕਰ ਆਪਣਾ ਜਿਹੜਾ ਇੱਕ ਬੋਰਡ ਹੁੰਦਾ ਹੈ ਪਾਰਲੀਮੈਂਟ ਦਾ, ਉਸ ਨੂੰ ਉਹ ਕਮੇਟੀ ਨੂੰ ਮਾਮਲਾ ਵਿਚਾਰ ਅਧੀਨ ਦੇਣਗੇ। ਫਿਰ ਉਹ ਕਮੇਟੀ ਕੀ ਤੈਅ ਕਰਦੀ ਹੈ, ਪਰਮਿਸ਼ਨ ਦਿੱਤੀ ਜਾਂਦੀ ਹੈ ਕਿ ਨਹੀਂ ਹਾਜ਼ਰੀ ਭਰਨ ਦੀ, ਔਰ ਜੇਕਰ ਲੰਮੀ ਹਾਜ਼ਰੀ ਹੋ ਜਾਂਦੀ ਹੈ, ਉਹ ਵੀ ਜਦੋਂ ਸੈਸ਼ਨ ਚੱਲਦਾ ਹੈ ਉਦੋਂ ਦੀ ਹਾਜ਼ਰੀ ਗਿਣੀ ਜਾਂਦੀ ਹੈ। ਜੇਕਰ ਲਗਾਤਾਰ ਜਿਹੜੇ ਆ ਕਿ ਛੇ ਮਹੀਨੇ ਨੱਬੇ ਦਿਨਾਂ ਜਿਹੜਾ ਲਗਾਤਾਰ ਜੇਕਰ ਕੋਈ ਹਾਜ਼ਰੀ ਨਹੀਂ ਭਰੀ ਜਾਂਦੀ ਤੇ ਮੈਂਬਰਸ਼ਿਪ ਵੀ ਜਿਹੜੀ ਰੱਦ ਹੋ ਜਾਂਦੀ ਹੈ। ਪਰ ਇਹ ਸੰਭਵ ਨਹੀਂ ਹੈ, ਬਹੁਤ ਘੱਟ ਚਾਂਸ ਹੈ ਕਿ ਮੈਂਬਰਸ਼ਿਪ ਰੱਦ ਹੋਏਗੀ। ਪਰ ਕਾਨੂੰਨ ਜ਼ਰੂਰ ਇਹ ਕਹਿੰਦਾ ਕਿ ਜੇਕਰ ਲਗਾਤਾਰ ਲੰਮੀ ਹਾਜ਼ਰੀ ਹੁੰਦੀ ਹੈ ਤਾਂ ਫਿਰ ਮੈਂਬਰਸ਼ਿਪ ਆ ਜਿਹੜੀ ਉਹ ਵੀ ਰੱਦ ਹੋ ਸਕਦੀ ਹੁੰਦੀ ਹੈ ਪਾਰਲੀਮੈਂਟ ਦੀ। ਪਰ ਉਸ ਦੇ ਚਾਂਸ ਦਾ, ਉਸ ਦਾ ਮੌਕਾ ਬਹੁਤ ਘੱਟ ਹੈ, ਸੰਭਾਵਨਾਵਾਂ। ਪਰ ਜਿੱਥੋਂ ਤੱਕ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਦੀ ਗੱਲ ਹੈ, ਉਸ ਨੂੰ ਲੈ ਕੇ ਗੱਲਾਂ ਤਾਂ ਹੋ ਹੀ ਰਹੀਆਂ ਕਿ ਹੁਣ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕੱਢ ਦੇਣਾ ਚਾਹੀਦਾ ਔਰ ਉਹ ਬਤੌਰ ਪਾਰਲੀਮੈਂਟ ਮੈਂਬਰ ਕੀ ਭੂਮਿਕਾ ਨਿਭਾਉਂਦੇ ਆ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ। ਪਰ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਹੁਣ ਤਾਂ ਇੱਥੋਂ ਤੱਕ ਕਿ ਜਿਹੜੇ ਉਹਨਾਂ ਨੂੰ ਨਹੀਂ ਸੀ ਮੰਨਦੇ ਵਿਚਾਰਧਾਰਾ ਨੂੰ, ਰਵਨੀਤ ਸਿੰਘ ਬਿੱਟੂ ਵਰਗੇ ਜਿਹੜੇ ਭਾਜਪਾ ਦੇ ਲੀਡਰ ਹੈ, ਜਿਨ੍ਹਾਂ ਨੇ ਪੰਜਾਬ ਸਰਕਾਰ ਦਾ ਸਹਿਯੋਗ ਦਿੱਤਾ ਐਨਐਸਏ ਲਾਉਣ ਦੇ ਵਿੱਚ, ਜੇਕਰ ਉਹਨਾਂ ਦੇ ਲੀਡਰ ਹੀ, ਪੰਜਾਬ ਦੇ ਲੀਡਰ, ਮੋਢੀ ਲੀਡਰ ਇਸ ਗੱਲ ਦੀ ਵਕਾਲਤ ਕਰ ਰਿਹਾ, ਫਿਰ ਦੂਜਾ ਤੀਜਾ ਵਕਾਲਤ ਕਰ ਰਿਹਾ ਕਿ ਨਹੀਂ, ਉਸ ਦੇ ਨਾਲ ਇੰਨੇ ਜ਼ਿਆਦਾ ਮਾਇਨੇ ਦੇ ਮੁਕਾਬਲੇ ਇਹ ਜ਼ਿਆਦਾ ਗੱਲ ਵਜ਼ਨਦਾਰ ਹੋ ਜਾਂਦੀ ਹੈ ਕਿ ਇੱਕ ਕੇਂਦਰੀ ਰਾਜ ਮੰਤਰੀ, ਉਹ ਵੀ ਭਾਜਪਾ ਦਾ, ਐਨਡੀਏ ਸਰਕਾਰ ਦਾ ਮੰਤਰੀ, ਜੇਕਰ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਪੱਖ ਵਿੱਚ ਉਸ ਦੀ ਭਾਵਨਾ ਨਜ਼ਰ ਆ ਰਹੀ ਹੈ, ਤਾਂ ਫਿਰ ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਅੰਮ੍ਰਿਤਪਾਲ ਸਿੰਘ ਜਲਦੀ ਹੀ ਹੈ ਜਿਹੜੇ ਉਹ ਡਿਬਰੂਗੜ੍ਹ ਤੋਂ ਵਾਪਸ ਆਉਣਗੇ ਔਰ ਪਾਰਲੀਮੈਂਟ ਦੇ ਵਿੱਚ ਸਹੁੰ ਵੀ ਚੁੱਕਣਗੇ।
ਜੀ।